ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਇਸ ਵੇਲੇ ਦੀ ਜਿਹੜੀ ਵੱਡੀ ਖਬਰ ਜਿਹੜੀ ਸਾਹਮਣੇ ਆ ਰਹੀ ਹੈ, ਉਹ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਆ ਰਹੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਪਾਲ ਸਿੰਘ ਵੱਲੋਂ ਆਪਣੇ ਉੱਤੇ ਲੱਗੇ ਹੋਏ ਐਨਐਸਏ ਦੇ ਖਿਲਾਫ ਪਟੀਸ਼ਨ ਜਿਹੜੀ ਆ ਉਹ ਦਾਇਰ ਕੀਤੀ ਗਈ ਸੀ, ਜਿਹਦੀ ਅੱਜ ਜਿਹੜੀ ਸੁਣਵਾਈ ਆ ਹਾਈ ਕੋਰਟ ਦੇ ਵਿੱਚ ਹੋਣੀ ਹੈ ਔਰ ਸਾਰਿਆਂ ਦੇ ਜਿਹੜਾ ਨਜ਼ਰਾਂ ਨੇ ਇਸ ਅ, ਸੁਣਵਾਈ ਦੇ ਉੱਤੇ ਲੱਗੀਆਂ ਨੇ, ਕਿਉਂਕਿ ਆਲਰੇਡੀ ਜਿਹੜੀ ਪਹਿਲਾਂ ਵੀ ਇੱਕ ਵਾਰੀ ਸੁਣਵਾਈ ਹੋ ਚੁੱਕੀ ਹੈ, ਉਹਦੇ ਵਿੱਚ ਅ, ਅ, ਮਾਨਯੋਗ ਕੋਰਟ ਵੱਲੋਂ ਕੁਝ ਖਾਮੀਆਂ ਜਿਹੜੀਆਂ ਨੇ ਉਹ ਦੱਸੀਆਂ ਗਈਆਂ ਸਨ ਔਰ ਉਸ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਜੀ ਦੇ ਜਿਹੜੇ ਵਕੀਲ ਨੇ ਉਹਨਾਂ ਵੱਲੋਂ ਜਿਹੜਾ ਸਮਾਂ ਮੰਗਿਆ ਗਿਆ ਸੀ ਔਰ ਅੱਜ ਜਿਹੜੀ ਆ ਮੁੜ ਤੋਂ ਜਿਹੜੀ ਇਸ ਮਾਮਲੇ ਦੇ ਵਿੱਚ ਸੁਣਵਾਈ ਹੋ ਰਹੀ ਹੈ ਕਿ ਇੱਕ ਸਾਲ ਜਿਹੜਾ ਆ ਐਨਐਸਏ ਵਧਾਉਣ ਨੂੰ ਜਿਹੜੀ ਚੁਣੌਤੀ ਦਿੱਤੀ ਗਈ ਸੀ ਔਰ ਨਾਲ ਦੀ ਨਾਲ ਪਰਿਵਾਰਕ ਮੈਂਬਰਾਂ ਨੇ ਇਹ ਵੀ ਕਿਹਾ ਸੀ ਕਿ ਜਿਹੜਾ ਐਨਐਸਏ ਵਧਾਉਣਾ ਇਹ ਬਿਲਕੁਲ ਜਿਹੜਾ ਸਰਾਸਰ ਗਲਤ ਹੈ ਔਰ ਜਿਹੜਾ ਅ, ਸੰਸਦ ਵਜੋਂ ਹ- ਲੱਖਾਂ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾ ਕੇ ਜਿਹੜਾ ਜਿਤਾਇਆ ਆ, ਉਹ ਉਹ ਹੁਣ ਉਹਨਾਂ ਨੂੰ ਅੰਦਰ ਰੱਖਣਾ ਜਿਹੜਾ ਆ ਉਹ ਗੈਰ ਕਾਨੂੰਨੀ ਆ। ਤੋਂ ਜਲਦ ਤੋਂ ਜਲਦ ਜਿਹੜਾ ਉਹਨਾਂ ਨੂੰ ਇਸ ਐਨਐਸਏ ਤੇ ਜਿਹੜਾ ਲੱਗਾ ਹੋਇਆ ਹੈ ਇਹ ਉਹਨਾਂ ਦਾ ਹਟਾਇਆ ਜਾਵੇ, ਤਾਂ ਉਸ ਤੋਂ ਬਾਅਦ ਜਿਹੜਾ ਆ ਉਹਨਾਂ ਨੂੰ ਬਰੀ ਕਰਕੇ ਵਾਪਸ ਆਪਣੇ ਸ਼ਹਿਰ ਅਤੇ ਆਪਣੇ ਕਬਜ਼ੇ ਤੇ ਆਪਣੇ ਪਰਿਵਾਰਕ ਮੈਂਬਰਾਂ ਨੂੰ ਉਹਨਾਂ ਕੋਲ ਵਾਪਸ ਲਿਆਉਣਾ ਚਾਹੀਦਾ ਹੈ। Sher E Punjab News channel ਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰੋ ਤਾਂ ਜੋ ਕਿ ਤੁਹਾਨੂੰ ਨਵੀਆਂ ਤੇ ਤਾਜ਼ਾ ਅਪਡੇਟ ਮਿਲਦੀਆਂ ਰਹਿਣ ਔਰ ਨਾਲ ਦੀ ਨਾਲ ਬੈਲ ਆਈਕੋਨ ਨੂੰ ਦਬਾਉਣਾ ਨਾ ਭੁੱਲਣਾ ਤਾਂ ਜੋ ਕਿ ਤੁਹਾਨੂੰ ਸਮੇਂ-ਸਮੇਂ ਸਿਰ ਸਾਡੀਆਂ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੇ ਰਹਿਣ। ਫਿਲਹਾਲ ਤੁਸੀਂ ਦਿਓ ਮੈਨੂੰ ਇਜਾਜ਼ਤ ਔਰ ਦੇਖਦੇ ਰਹੋ Sher E Punjab News channel.